Sajanpunjabi TV ਤੇ ਆਪ ਜੀ ਦਾ ਸਵਾਗਤ ਹੈ ਤੇ ਤੁਸੀਂ ਦੇਖ ਰਹੇ ਹੋ ਕੁਝ ਤਸਵੀਰਾਂ, ਯਾਦਗਾਰੀ ਤਸਵੀਰਾਂ ਨੇ ਜੋ ਮੇਰੀ ਜ਼ਿੰਦਗੀ ਦੇ ਮੈਂ ਫਿਲਮੀ ਸਫ਼ਰ ਤੇ ਪੱਤਰਕਾਰੀ ਤੇ ਲੇਖਣੀ 'ਚ ਜੋ ਦਸਹੱਦੇ ਕਾਇਮ ਕੀਤੇ ਇੱਕ ਪਿੰਡ ਚੋਂ ਨਿਕਲ ਕੇ। ਸੋ ਅੱਜ ਇੱਕ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਜਿਹੜੀ ਗਾਇਕ ਦਿਲਜੀਤ ਦੁਸਾਂਝ ਸਟਾਰ ਆਪਣੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ, ਝੰਡੇ ਨੂੰ ਬਰਕਰਾਰ ਰੱਖ ਰਹੇ ਨੇ ਦੁਨੀਆ ਭਰ 'ਚ ਅੰਤਰਰਾਸ਼ਟਰੀ ਪੱਧਰ 'ਤੇ। ਸੋ ਮੈਂ ਵੀ ਜਦੋਂ ਉਹਨਾਂ ਦੀ ਪਹਿਲੀ ਫਿਲਮ ਸੀ ਦਾ ਲਾਇਨ ਆਫ ਪੰਜਾਬ, ਜਿਹਦੇ ਨਿਰਮਾਤਾ ਬਲਵੀਰ ਟਾਂਡਾ ਨਾਰਵੇ ਤੇ ਡਾਇਰੈਕਟਰ ਸਨ, ਐਕਸ਼ਨ ਡਾਇਰੈਕਟਰ ਜਿਹੜੇ ਬਾਲੀਵੁੱਡ ਦੇ ਗੁੱਡੂ ਧਨੋਆ ਜੀ, ਤੇ ਉਹਨਾਂ ਨਾਲ ਜਿਹੜਾ ਮੀਡੀਆ ਸਲਾਹਕਾਰ ਦੀ ਜ਼ਿੰਮੇਵਾਰੀ ਸੀ ਬਲਵੀਰ ਟਾਂਡਾ ਨਾਰਵੇ ਜੀ ਨੇ ਮੈਨੂੰ ਤੇ ਅੰਮ੍ਰਿਤ ਪਵਾਰ ਜੀ ਨੂੰ ਸੰਭਾਈ ਸੀ। ਸੋ ਦਿਲਜੀਤ ਦੁਸਾਂਝ ਜੀ ਨਾਲ ਮੇਰੀਆਂ ਤਸਵੀਰਾਂ ਨੇ ਫਿਲਮ ਦੇ ਸੈੱਟ ਤੇ, ਜਿਹੜੇ ਅਸੀਂ ਬੈਠੇ ਹਾਂ ਘਾਹ ਤੇ ਰੋਪੜ 'ਚ, ਉੱਥੇ ਜਿਹੜੇ ਦਰਿਆ ਦੇ ਨੇੜੇ ਕਲਾਈਮੈਕਸ ਫਿਲਮਾਇਆ ਗਿਆ ਸੀ ਜਦੋਂ ਫਿਲਮ ਦਾ, ਤੇ ਜਦੋਂ ਫਿਲਮ ਦਾ ਆਪਣਾ ਮਹੂਰਤ ਸਟਾਰਟ ਹੋਇਆ ਸੀ। ਤੇ ਇਸ ਤੋਂ ਇਲਾਵਾ ਕਈ ਥਾਈਂ ਦਿਲਜੀਤ ਦੁਸਾਂਝ ਨਾਲ ਮਿਲਣ ਦਾ ਮੌਕਾ ਮਿਲਿਆ ਸੀ। ਪੰਜਾਬ 1984, ਹੋਰ ਕਈ ਫਿਲਮਾਂ ਦੇ ਸੈੱਟ 'ਤੇ ਉਹਨਾਂ ਨਾਲ ਮੁਲਾਕਾਤ ਹੋਈ ਸੀ। ਤੇ ਪਰ ਇਸ ਤੋਂ ਬਾਅਦ ਉਸਨੇ ਆਪਣੀ ਮਿਹਨਤ ਦੇ ਸਦਕੇ, ਬੜੀ ਉਹਨਾਂ ਨੇ ਮਿਹਨਤ ਕੀਤੀ ਆ ਤੇ ਪੰਜਾਬੀ ਫਿਲਮਾਂ 'ਚ ਤਾਂ ਉਹ ਸਟਾਰ ਹੈ ਹੀ ਨੇ, ਇਸ ਦੇ ਨਾਲ ਉਹਨਾਂ ਨੇ ਜਿਹੜੀ ਆਪਣੀ ਸਟੇਜ, ਗਾਇਕੀ ਦੀ ਸਟੇਜ ਹੈ, ਉਹ ਵੀ ਬਰਕਰਾਰ ਰੱਖੀ ਹੈ। ਅਕਸਰ ਹੀ ਜਦੋਂ ਗਾਇਕ ਇੱਧਰਲੇ ਪਾਸੇ ਫਿਲਮਾਂ ਵਾਲੇ ਪਾਸੇ ਪੈ ਜਾਂਦਾ ਤਾਂ ਉਹਦਾ ਇੱਧਰਲੇ ਪਾਸੇ ਰੁਝਾਨ ਘੱਟ ਜਾਂਦਾ, ਪਰ ਦਿਲਜੀਤ ਦੁਸਾਂਝ ਨੇ ਇਹ ਜਿਹੜੀ ਸੰਤੁਲਨ ਬਣਾਈ ਰੱਖਿਆ। ਸੋ ਦੋਸਤੋ, ਇਹ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਮੇਰੇ ਲਈ ਬਹੁਤ ਯਾਦਗਾਰੀ ਤਸਵੀਰਾਂ ਨੇ ਤੇ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰ ਰਿਹਾ, ਕਿਉਂਕਿ ਇੱਕ ਵੱਡੇ ਮਾਣ ਦੀ ਗੱਲ ਹੁੰਦੀ ਹੈ ਜਦੋਂ ਐਡੇ ਇੱਕ ਸਟਾਰ ਜਿਹੜਾ ਕਲਾਕਾਰ ਆ, ਅਦਾਕਾਰ ਆ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਬਲਬੂਤੇ ਤਾਂ ਕੰਮ ਕੀਤਾ, ਇੱਥੋਂ ਤੱਕ ਪਹੁੰਚ ਰਹੇ ਨੇ, ਤੇ ਸਾਨੂੰ ਵੀ ਮਾਣ ਹੁੰਦਾ ਵੀ ਜਦੋਂ ਅਸੀਂ ਉਹਨਾਂ ਨਾਲ ਕਿਸੇ ਸਮਾਂ ਤੇ ਕੁਝ ਪਲ ਬਿਤਾਏ ਹੁੰਦੇ ਆ ਨਾ। ਮੈਂ ਤਾਂ ਇੱਕ ਮਹੀਨੇ ਲੱਗ ਗਿਆ ਸੀਗਾ ਉਹਨਾਂ ਨਾਲ, ਜਿਹੜੇ ਫਿਲਮ ਦੇ ਵੱਖ-ਵੱਖ ਜਿਹੜੇ ਸ਼ੂਟਿੰਗ ਹੁੰਦੀ ਸੀ ਥਾਵਾਂ ਤੇ, ਤੇ ਉਹਨਾਂ ਦੇ ਨਾਲ ਹੀ ਰਹਿੰਦਾ ਰਿਹਾ। ਚਲੋ, ਮਿਹਨਤ ਕੀਤੀ ਉਹਨਾਂ ਨੇ, ਕੋਈ ਮੈਂ ਕੈਸ ਨਹੀਂ ਕਰਨਾ ਚਾਹੁੰਦਾ ਉਹਨਾਂ ਨੂੰ ਵੀ ਉਹਨਾਂ ਦੇ ਨਾਂ ਤੇ ਕੁਛ ਮੈਂ ਅੱਗੇ ਆਉਣਾ ਚਾਹੁੰਦਾ। ਚਲੋ, ਅਸੀਂ ਇੱਕ ਜ਼ਰੂਰ ਆ ਵੀ ਜਿਹੜੇ ਨਾਲ ਜੁੜੇ ਹੁੰਦੇ ਆ, ਯਾਦਾਂ ਜ਼ਰੂਰ ਹੁੰਦੀਆਂ ਦੋਸਤੋ। ਸੋ ਇਹ ਦਿਲਜੀਤ ਦੁਸਾਂਝ ਨੇ ਅੰਤਰਰਾਸ਼ਟਰੀ ਪੱਧਰ ਤੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਨਾਂ ਜਿਹੜਾ ਝੰਡਾ ਬਰਦਾਰ, ਝੰਡਾ ਉੱਚਾ ਕੀਤਾ ਪੰਜਾਬ ਦਾ, ਤੇ ਉਹਦੇ ਲਈ ਮੈਂ ਉਹਨਾਂ ਨੂੰ ਮੁਬਾਰਕਾਂ ਦਿੰਦਾ, ਉਹਨਾਂ ਦੀ ਟੀਮ ਨੂੰ ਮੁਬਾਰਕਾਂ ਦਿੰਦਾ। ਧੰਨਵਾਦ।